ਹਰਿਆਣਾ ਦੇ ADGP Puran Kumar ਦੀ ਮੌਤ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ Amritsar ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਭੰਡਾਰੀ ਪੁਲ ਤੋਂ ਹਾਲਗੇਟ ਤੱਕ Candle March ਕੱਢਿਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ Harbhajan Singh ETO ਅਤੇ ਕਈ ਵਿਧਾਇਕ ਸ਼ਾਮਲ ਹੋਏ। ਮੰਤਰੀ ਈਟੀਓ ਨੇ ਕਿਹਾ ਕਿ ਮੌਤ ਸਿਰਫ ਇੱਕ ਅਫਸਰ ਦੀ ਨਹੀਂ, ਸਗੋਂ ਨਿਆਂ ਪ੍ਰਣਾਲੀ ਤੇ ਸਵਾਲ ਹੈ, ਜਦਕਿ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲ ਰਹੀ। ਆਮ ਆਦਮੀ ਪਾਰਟੀ ਸੜਕਾਂ ਤੇ। ਉਹਨਾਂ ਕਿਹਾ ਕਿ ਜਦ ਤੱਕ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਆਮ ਆਦਮੀ ਪਾਰਟੀ ਸੜਕਾਂ ਤੇ ਸੰਘਰਸ਼ ਕਰੇਗੀ। Amritsar ਤੋਂ ਮੁਕੇਸ਼ ਮਹਿਰਾ, Parkh TV।
ਸਾਹਿਬ ਸੀਗੇ, ਉਹਨਾਂ ਨੂੰ ਇੰਨਾ ਸਤਾਇਆ ਗਿਆ ਕਿ ਉਹਨਾਂ ਦੀ ਜਾਨ ਚਲੀ ਗਈ। ਦੂਜੇ ਬੰਨੇ ਜਿਹੜਾ ਚੀਫ ਜਸਟਿਸ ਆਫ India ਹੈ, ਗਵਾਈ ਸਾਹਿਬ ਜਿਹੜੇ ਨੇ, ਉਹਨਾਂ ਤੇ ਜੁੱਤੀ ਸੁੱਟੀ ਗਈ ਆ ਇੱਕ ਸੀਨੀਅਰ ਵਕੀਲ ਦੇ ਰਾਹੀਂ। ਚਲੋ ਉਹ ਇੱਕ ਗੱਲ ਹੋ ਗਈ, ਲੇਕਿਨ ਉਹ ਜਿਹੜੀ ਜੁੱਤੀ ਹੈ ਸਿਰਫ ਚੀਫ ਜਸਟਿਸ ਨਹੀਂ ਹੈ, ਉਹ ਇੱਕ ਦਲਿਤ ਤੇ ਵੀ ਹੈ। ਇਸ ਦਾ ਜਿਹੜਾ ਨਿਆਂ ਕਰਨਾ ਚਾਹੀਦਾ ਸੀ ਸਾਡੇ ਪ੍ਰਧਾਨ ਮੰਤਰੀ ਨੂੰ, ਉਹਨੂੰ ਐਕਸ਼ਨ ਲੈ ਕੇ ਕੇਸ ਦਰਜ ਕਰਾ ਕੇ ਉਹ ਬੰਦੇ ਨੂੰ ਸਜ਼ਾ ਦਿਵਾਉਣੀ ਚਾਹੀਦੀ ਸੀਗੀ। ਲੇਕਿਨ ਉਹ ਕਰ ਕੀ ਰਹੇ ਨੇ? ਉਹ ਕਹਿ ਰਹੇ ਸੰਯਮ ਵਰਤੋ। ਉਹ ਸਾਡੇ ਚੀਫ ਜਸਟਿਸ ਨੂੰ ਕਹਿ ਰਹੇ ਕਿ ਤੁਸੀਂ ਕੋਈ ਗੱਲ ਨਹੀਂ, ਠੰਡੇ ਰਹੋ। ਉਹ ਭਲੇ ਲੋਕੋ ਤੇ ਠੰਡੇ ਹੋ ਜਾਣਗੇ, ਤੁਹਾਡਾ ਸੰਵਿਧਾਨ ਕਿੱਥੇ ਜਾਏਗਾ, ਸਾਡੀ ਦਲਿਤ ਬਰਾਦਰੀ ਕਿੱਥੇ ਜਾਏਗੀ? ਸੋ ਇਹ ਗੱਲ ਬੜੀ ਸੀਰੀਅਸ ਹੈ, ਇਹਨੂੰ ਹਲਕੇ ਨਾ ਲਿਆ ਜਾਵੇ। ਇਹ ਇੱਕ ਇਹਨਾਂ ਦੀ ਚਾਲ ਆ ਜਿਹੜੀ ਇਹ ਲੜਨ ਡਏ ਨੇ। ਇਹਨਾਂ ਨੇ ਜਿਹੜੇ ਹੱਕ ਬਾਬਾ ਸਾਹਿਬ ਅੰਬੇਦਕਰ ਨੇ ਬੜੀ ਮੁਸ਼ਕਲ ਨਾਲ ਦਵਾਏ ਸੀ ਦਲਿਤ ਵੀਰਾਂ ਤੇ ਭੈਣਾਂ ਨੂੰ, ਉਹ ਇੱਕ ਖੋਹਣ ਦੀ ਇੱਕ ਕੋਸ਼ਿਸ਼ ਹੋ ਰਹੀ ਹੈ, ਬੜੀ ਲੁਕੀ ਛਿਪੀ ਕੋਸ਼ਿਸ਼ ਹੋ ਰਹੀ ਹੈ। ਲੇਕਿਨ ਜੇ ਅਸੀਂ ਹੁਣ ਸਟੈਂਡ ਨਾ ਲਿਆ ਤੇ ਬਹੁਤ ਲੇਟ ਹੋ ਜਾਏਗਾ।